ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਅੱਜ ਫਿਰ ਨਰੋਟ ਜੈਮਲ ਸਿੰਘ ਪਹੁੰਚੇ ਹਾਂ। ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਅਸੀਂ ਇੱਕ ਖਬਰ ਦਿਖਾਈ ਸੀ ਇੱਥੇ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਇੱਕ ਇਹ ਪਹਿਲਾਂ ਵੀ ਦੱਸਿਆ ਜਾਂਦਾ ਕਿ ਇੱਥੇ ਇਹੀ ਪੈਪਾਂ ਪਾਈ ਗਈਆਂ ਸੀ, ਪਰ ਜਿਹੜੀ ਨਗਰ ਪੰਚਾਇਤ ਦਾ ਪਾਸੋਂ ਅਧਿਕਾਰੀਆਂ ਪਾਸੋਂ ਆਉਣ ਤੋਂ ਬਾਅਦ ਕੀ ਕੀਤਾ ਗਿਆ ਸੀ, ਪੈਪਾਂ ਕੱਢ ਕੇ ਬਾਹਰ ਕੱਢੀ ਗਈਆਂ ਸੀ। ਪਰ ਪੈਪਾਂ ਕੱਢਣ ਤੋਂ ਬਾਅਦ ਇੱਥੇ ਇੱਕ ਸਲੈਬ ਪਾਈ ਗਈ ਸੀ। ਪਰ ਜੇ ਦੱਸਿਆ ਕਿ ਉਹ ਸਲੈਬ ਜਿਹੜੀ 2 ਤੋਂ 3 ਦਿਨ ਚੱਲੀ ਸੀ, ਉਹ ਸਲੈਬ ਜਿਹੜੀ ਟੁੱਟ ਗਈ ਸੀ। ਪਰ ਫਿਰ ਲੋਕਾਂ ਪਾਸੋਂ ਇੱਥੇ ਰੋਸ ਕੀਤਾ ਗਿਆ ਸੀ, ਪ੍ਰਦਰਸ਼ਨ ਕੀਤਾ ਗਿਆ ਸੀ। ਪਰ ਸਾਡੇ ਹੀ ਚੈਨਲ ਦੇ ਮਾਧਿਅਮ ਨਾਲ ਫਿਰ ਜਦੋਂ ਪ੍ਰਸ਼ਾਸਨ ਤੱਕ ਖਬਰ ਪਹੁੰਚੀ ਸੀ, ਪ੍ਰਸ਼ਾਸਨ ਨੇ ਕਰਾਂਗੇ ਸ਼ਨੀਵਾਰ ਦੀ, ਜਿੱਥੋਂ ਆ ਕੇ ਉਹਨਾਂ ਨੇ ਇੱਥੋਂ ਜਿਹੜੀ ਸਲੈਬ ਫਿਰ ਪੁੱਟ ਕੇ ਤੇ ਜਿੱਥੇ ਫਿਰ ਪੈਪਾਂ ਪਾਈ ਗਈਆਂ ਆ। ਪਰ ਇਹਨਾਂ ਲੋਕਾਂ 'ਚ ਫਿਰ ਰੋਸ਼ ਹੈਗਾ ਕਿ ਇਹਨਾਂ ਦਾ ਵੀ ਕਹਿਣਾ ਹੈਗਾ ਕਿ ਜੇ ਪੈਪਾਂ ਪਹਿਲੀਆਂ ਵੀ ਉਹੀ ਠੀਕ ਸੀ, ਪਰ ਇਹਨਾਂ ਦੇ ਵੱਸੋਂ ਜਿਹੜੀ ਸਫਾਈ ਨਹੀਂ ਕਰਵਾਈ ਗਈ, ਬਿਨਾਂ ਸਫਾਈ ਤੋਂ ਜਿਹੜੀ ਪੈਪਾਂ ਪਾਈ ਗਈਆਂ। ਫਿਰ ਜੇ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਫਿਰ ਇਸ ਟਾਈਮ ਦੇ ਜੇ ਇੱਥੇ ਬਿਲਕੁਲ ਹੀ ਜਿਹੜਾ ਇੱਥੇ ਇੰਨੇ ਮਾੜੇ ਹਾਲਾਤ ਹੋ ਚੁੱਕੇ ਆ। ਜੇ ਦੱਸਾਂਗੇ ਮੇਨ ਸਿਵਲ ਹਸਪੀਟਲ ਦਾ ਮੇਨ ਰਸਤਾ ਹੈਗਾ, ਇੱਥੇ ਕਈ ਇੱਦਾਂ ਪੇਸ਼ੈਂਟ ਵੀ ਆਉਂਦੇ, ਐਂਬੂਲੈਂਸ ਵੀ ਆਉਂਦੀਆਂ, ਪਰ ਉਹਨਾਂ ਨੂੰ ਜਿਹੜਾ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਕਰਦਾ ਹੈ। ਤੇ ਜੇ ਇਹ ਵੀ ਦੱਸਿਆ ਜਾਂਦਾ ਕਿ ਜਿਹੜੀ ਉਹ ਜੀ ਸਲੈਬ ਪਾਈ ਗਈ ਹੈ, 10 ਤੋਂ 15 ਹਜ਼ਾਰ ਦੀ ਲਾਗਤ ਨਾਲ ਜੀ ਸਲੈਬ ਪਾਈ ਗਈ ਹੈ, ਪਰ ਜਿਹੜਾ ਸਰਕਾਰ ਦਾ ਪੈਸਾ ਬਿਲਕੁਲ ਬੇਕਾਰ ਕੀਤਾ ਗਿਆ ਹੈ ਇੱਥੇ। ਪਰ ਉਹਨਾਂ ਨੇ ਮੰਗ ਕੀਤੀ ਹੈ ਕਿ ਜਿਹੜੇ ਅਧਿਕਾਰੀਆਂ ਪਾਸੋਂ ਕੰਮ ਕਰਵਾਇਆ ਜਾਏਗਾ ਤਾਂ ਉਹਨਾਂ ਦੀ ਜਿਹੜੀ ਉਹ ਜਾਂਚ ਕੀਤੀ ਜਾਣੀ ਚਾਹੀਦੀ ਹੈ। ਪਰ ਇਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਜੇ ਸਾਡੀ ਇਹ ਮੰਗ ਪੂਰੀ ਨਹੀਂ ਹੋਈ, ਜੇ ਇੱਥੋਂ ਅੱਗੇ ਜਿਹੜੀ ਪਾਣੀ ਦੀ ਨਿਕਾਸੀ ਸਹੀ ਤਰ੍ਹਾਂ ਨਹੀਂ ਕੀਤੀ ਗਈ, ਅਸੀਂ ਪਠਾਨਕੋਟ ਡੀਸੀ ਦੇ ਦਫ਼ਤਰ ਵੀ ਜਿਹੜਾ ਪ੍ਰਦਰਸ਼ਨ ਕਰਾਂਗੇ। ਚਲੋ ਗੱਲਬਾਤ ਕਰਦੇ ਹਾਂ ਇਹਨਾਂ ਨਾਲ, ਕੀ ਕਹਿਣਾ ਇਹਨਾਂ ਦਾ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਹਾਂਜੀ, ਮੇਰਾ ਨਾਮ ਰਵੀ ਕੁਮਾਰ ਹੈ ਜੀ।
ਕੀ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਕਿ ਸਾਡੀ ਸ਼ਾਪ ਨਾਲ ਹੈ ਜੀ ਇੱਥੇ। ਰੋਡ ਬਣਦਾ ਪਿਆ ਸੀ ਪਹਿਲੇ, ਚੰਗਾ ਸੀ ਰੋਡ। ਉਹਦੇ ਬਾਅਦ 'ਚ ਇਹਨਾਂ ਪੈਪਾਂ ਪੁੱਟੀਆਂ ਨੇ, ਪੈਪਾਂ ਪੁੱਟ ਕੇ ਤੇ ਇਹ ਪੁਲੀ ਪਾਈ ਆ ਉੱਪਰ ਇਹਦੇ। ਪੁਲੀ ਪਾਈ ਆ, ਸਫਾਈ ਕੋਈ ਨਹੀਂ ਹੋਈ ਵਿੱਚ। ਉਹੀ ਫਿਰ ਨਾ ਸਲੈਬ ਸਲੂਬ ਪਾ ਕੇ 2 ਦਿਨ ਹੀ ਸਲੈਬ ਚਲੀ, ਸਲੈਬ ਟੁੱਟ ਗਈ ਹੈ। ਉਹ ਪੈਸਾ ਵੀ ਖਤਮ ਹੋ ਗਿਆ। ਹੁਣ ਮੁੜ ਕੇ ਆਏ ਨੇ, ਇਹਨਾਂ ਪੈਪਾਂ ਪਾਈਆਂ, ਖੱਡਾ ਖੁੱਡਾ ਮਾਰ ਕੇ ਜੇਸੀਬੀ ਮੰਗਵਾਈ ਹੈ, ਪੈਪਾਂ ਪਾਈਆਂ ਨੇ ਤੇ ਗੰਦ ਦੇਖੋ ਮੁੜ ਕੇ ਕਿੰਨਾ ਪਾ ਕੇ ਗਏ ਨੇ। ਇਹ ਨਰਕ ਹੈ ਇੱਥੇ ਪਿਆ ਜੀ।
ਨਹੀਂ, ਇਹੋ ਜਿਹੀ ਕਿਹੜੀ ਨੌਬਤ ਆ ਗਈ? ਪਹਿਲੇ ਇਹੋ ਹੀ ਪਾਈਪਾਂ ਪਈਆਂ, ਇਹਨੂੰ ਕੱਢ ਕੇ ਪਹਿਲੇ ਬਾਹਰ ਰੱਖ ਦਿੱਤਾ, ਫਿਰ ਉੱਤੇ ਪੁਲੀ
ਨੋ ਵੀ ਆਪਣੀ ਮਰਜ਼ੀ ਨਾਲ ਕਰਿਆ ਕਰਦੇ ਨੇ ਜੀ ਉਹ। ਸਿੱਧੀ ਜਿਹੜੀ ਗੱਲ।
ਪੈਸੇ ਦਾ ਵੀ ਦੁਰਉਪਯੋਗ ਕੀਤਾ।
ਨਹੀਂ ਕਿਸੇ ਨੂੰ ਪੁੱਛਿਆ ਹੋਣਾ ਕਿ ਨਹੀਂ ਕਿਸੇ ਨੂੰ ਮੰਗਿਆ ਹੋਣਾ, ਆਪਣੀ ਮਰਜ਼ੀ ਨਾਲ ਕਰਿਆ ਕਰਦੇ ਨੇ ਸਭ ਕੁਛ।
ਇਹ ਜਿਹੜੀ ਗੰਦਗੀ ਫੈਲੀ ਹੈ, ਇਹਦੇ ਨਾਲ
ਗੰਦਗੀ ਇਹਦੇ ਨਾਲ ਸਾਰੀ ਬਿਮਾਰੀ ਪਾਉਣੀ ਆ, ਅਸੀਂ ਤਾਂ ਇੱਥੇ ਬਹਿ ਨਹੀਂ ਸਕਦੇ ਇੱਥੇ, ਇੰਨੀ ਕੁ ਪਰੇਸ਼ਾਨੀ।
ਰੋਸ਼ ਵੀ ਕੀਤਾ ਗਿਆ ਸੀ।
ਬਿਲਕੁਲ ਜੀ, ਕੋਈ ਗਾਹਕ ਨਹੀਂ ਆਉਂਦਾ ਜੀ, ਜੇ ਹੈ ਉਹ ਹੈ, ਬੜਾ ਸਾ ਚਾਰ ਬੰਦੇ ਰਾਤੀ ਡਿੱਗੇ ਵੀ ਹਨ ਇੱਥੇ।
ਕੀ ਮੰਗ ਕਰਦੇ?
ਮੰਗ ਕਰਨੇ ਆ ਵੀ ਅੱਛੀ ਤਰ੍ਹਾਂ ਇਹਦੀ ਸਫਾਈ ਹੋਏ, ਅੱਛੀ ਤਰ੍ਹਾਂ ਬਣਨੀ ਚਾਹੀਦੀ ਹੈ।
ਮੇਰਾ ਨਾਮ ਚੰਦਰੇਸ਼ਵਰ ਸਿੰਘ ਹੈ, ਮੈਂ ਇਸੇ ਪਿੰਡ ਦਾ ਨਿਵਾਸੀ ਹਾਂ। ਤੁਸੀਂ ਇਹ ਸਾਰੀ ਕਵਰੇਜ ਪਿਛਲੇ ਟਾਈਮ ਵੀ ਕੀਤੀ ਹੈ, ਹਫ਼ਤਾ ਇੱਕ ਪਹਿਲਾਂ, ਔਰ ਜਿਹੜੀ ਸਲੈਬ ਜਾਂ ਜਿਹੜੀਆਂ ਪੁਲੀਆਂ ਪਹਿਲਾਂ ਪਈਆਂ ਸੀ ਉਹ ਵਧੀਆ ਸਨ। ਉਹਨਾਂ ਨੂੰ ਅਸੀਂ ਪਹਿਲਾਂ ਵੀ ਕਿਹਾ ਸੀ ਕਿ ਸਫਾਈ ਦੀ ਲੋੜ ਸੀ, ਲੇਕਿਨ ਉਹ ਸਫਾਈ ਨਹੀਂ ਕੀਤੀ ਇਹਨਾਂ ਨੇ ਪੁਲੀਆਂ ਦੀ। ਆਪਣੀ ਮਰਜ਼ੀ ਨਾਲ ਇਹਨਾਂ ਨੇ ਪੁਲੀਆਂ ਰਾਤ ਨੂੰ 12 ਵਜੇ ਤੋਂ ਬਾਅਦ ਜਿਹੜੀਆਂ ਪੁਲੀਆਂ ਕੱਢ ਕੇ ਉਹਦੇ ਉੱਤੇ ਲੈਂਟਰ ਪਾ ਤਾ। ਔਰ ਲੈਂਟਰ ਤੁਹਾਡੇ ਕੋਲ ਪਹਿਲੇ ਵੀ ਵੀਡੀਓਗ੍ਰਾਫੀ ਕੀਤੀ ਗਈ ਹੈ ਕਿ ਜਿਹੜਾ ਸਰੀਆ ਸੀ ਉਹ ਵੀ ਨਾਮ ਮਾਤਰ ਦਾ ਪਾਇਆ ਗਿਆ ਸੀ, ਸੀਮੈਂਟ ਵੀ ਇੱਦਾਂ ਸੀ।
ਉਹਦੇ ਬਾਅਦ ਜਦੋਂ ਫੇਰ ਇਹਨਾਂ ਦੇਖਿਆ ਤੇ ਦੁਬਾਰਾ ਇਹਨਾਂ ਨੇ, ਹਫ਼ਤਾ ਨਹੀਂ ਹੋਇਆ, 4-5 ਦਿਨ ਦੇ ਬਾਅਦ ਜਦੋਂ ਪੁਲੀਆਂ ਦੇ ਵਿੱਚ ਇੱਥੇ ਜਿਹੜੀ ਇਹਨਾਂ ਸਲੈਬ ਪਾਈ ਸੀ, ਉਹਦੇ ਵਿੱਚ ਜਦੋਂ ਕਾਰਾਂ ਡਿੱਗਣ ਲੱਗੀਆਂ, ਮੋਟਰਸਾਈਕਲ ਡਿੱਗਣ ਲੱਗੇ, ਇਹਨਾਂ ਨੇ ਦੁਬਾਰਾ ਕੱਲ੍ਹ ਫਿਰ ਸ਼ਨੀਵਾਰ ਨੂੰ ਪੰਚਾਇਤੀ ਵਿਭਾਗ ਦਾ ਕੋਈ ਵੀ ਅਧਿਕਾਰੀ ਜਿਹੜਾ ਜੇਈ ਹੈ ਹੋਣਾ ਚਾਹੀਦਾ ਨਾਲ, ਜਿਹਦੀ ਕਿ ਡਾਇਰੈਕਸ਼ਨ ਦੇ ਵਿੱਚ ਇਹ ਕਿਹੜਾ ਕੰਮ ਹੋਣਾ ਚਾਹੀਦਾ। ਇੱਕ ਜੇਸੀਬੀ ਆਈ ਹੈ, ਉਹਦੇ ਨਾਲ ਦੋ ਬੰਦੇ ਸੀ। ਇਹਨਾਂ ਨੇ ਉਹੀ ਜਿਹੜੀ ਸਲੈਬ ਪਾਈ ਸੀ, ਉਹ ਪੁੱਟ ਕੇ, ਲੈਂਟਰ ਪੁੱਟ ਪੱਟ ਕੇ, ਐਵੇਂ ਹੀ ਨਾ ਮਾਤਰ ਦਾ ਲੈਂਟਰ ਪੁੱਟ ਪੱਟ ਕੇ ਉਹ ਪਾਈਪਾਂ ਦੁਬਾਰਾ ਇੱਥੇ ਪਾ ਦਿੱਤੀਆਂ ਨੇ। ਤੇ ਸਾਡਾ ਜਿਹੜਾ ਇਹ ਰਸਤਾ ਹੈਗਾ, ਇਹ ਪਹਿਲੇ ਨਾਲੋਂ ਵੀ ਜਿਹੜਾ ਇਹ ਨਰਕ ਹੋ ਗਿਆ। ਅਸੀਂ ਨਾ ਤੇ ਜਾ ਸਕਨੇ ਹਾਂ, ਨਾ ਕੁਛ। ਇੱਥੇ ਨਿੱਤ ਰੋਜ਼ ਹੀ, ਹੁਣ ਬਾਰਿਸ਼ ਹੋਈ ਹੈ ਰਾਤ ਨੂੰ, ਸਵੇਰੇ ਵੀ ਕਾਫੀ ਲੋਕੀ ਇੱਥੇ ਡਿੱਗੇ ਹੈਗੇ ਆ। ਰਸਤਾ ਜਿਹੜਾ ਕਿ ਹਸਪਤਾਲ ਦਾ, ਜਿਹੜਾ ਹਸਪੀਟਲ ਦਾ ਰਸਤਾ ਹੈਗਾ, ਉਹ ਵੀ ਬੰਦ ਹੋਣ ਦੀ ਕਗਾਰ 'ਤੇ ਹੈਗਾ। ਅਸੀਂ ਫਿਰ ਜਿਹੜੀ ਗੁਹਾਰ ਲਗਾਈ ਸੀ ਪ੍ਰਸ਼ਾਸਨ ਨੂੰ ਕਿ ਡੇਂਗੂ ਦਾ ਪ੍ਰਕੋਪ ਬਹੁਤ ਜ਼ਿਆਦਾ ਹੈਗਾ ਔਰ ਪਾਣੀ ਜਿਹੜਾ ਇੱਥੇ ਬਿਲਕੁਲ ਖੜ੍ਹਾ ਨਹੀਂ ਹੋਣਾ ਚਾਹੀਦਾ। ਪਹਿਲਾਂ ਤੇ ਪਾਣੀ ਜੋ ਖੜ੍ਹਾ ਹੁੰਦਾ ਹੁੰਦਾ ਸੀ, ਹੁਣ ਤੇ ਦੋਏ ਪੁਲੀਆਂ ਦੇ ਦੋਏ ਪਾਸੇ ਪਾਣੀ ਖੜ੍ਹਾ ਹੋ ਰਿਹਾ। ਤੁਸੀਂ ਬੇਸ਼ੱਕ ਚੈੱਕ ਕਰ ਸਕਦੇ ਹੋ ਜਾਂ ਆਪਣੀ ਵੀਡੀਓਗ੍ਰਾਫੀ ਕਰ ਸਕਦੇ ਹੋ। ਤੇ ਇਹ ਜਿਹੜੀ ਚੀਜ਼ ਹੈਗੀ ਹੈ, ਇਹ ਕੌਣ ਕਰਾ ਰਿਹਾ ਹੈ? ਕਿਉਂਕਿ ਅਧਿਕਾਰੀ ਤੇ ਕੋਈ ਵੀ ਨਹੀਂ, ਨਾ ਨਗਰ ਪੰਚਾਇਤ ਦਾ ਕੋਈ ਅਧਿਕਾਰੀ ਹੈ ਨਾਲ, ਨਾ ਕੁਛ ਹੈਗਾ। ਆਪਣੇ ਆਪ ਆਏ ਹੈ ਔਰ ਦੇਖ ਲਓ ਤੁਸੀਂ ਕਿੱਦਾਂ ਇਹ ਗਾਰ ਕਰਕੇ ਚੱਲ ਗਏ ਹੈਗੇ ਨੇ ਸਾਰਾ ਹੀ ਇਹ। ਤੇ ਸਾਡੀ ਜਿਹੜੀ ਪ੍ਰਸ਼ਾਸਨ ਕੋਲੋਂ ਇਹੀ ਮੰਗ ਹੈਗੀ ਹੈ ਕਿ ਇਹ ਜਿਹੜਾ ਨਰਕ ਸਾਡੇ ਘਰਾਂ ਦੇ ਅੱਗੇ ਪਾ ਕੇ ਗਏ ਨੇ, ਇਹਨੂੰ ਪੂਰੀ ਤਰ੍ਹਾਂ ਸਾਫ਼ ਕੀਤਾ ਜਾਵੇ। ਔਰ ਸਾਡੇ ਜਿਹੜੇ ਮੁਹੱਲੇ ਦੀਆਂ ਲੇਡੀਜ਼ ਹੈਗੀਆਂ, ਜਿਹੜੀਆਂ ਕਿ ਬਾਹਰ ਸੈਰ ਤਾਈਂ ਜਾਂਦੀਆਂ ਜਾਂ ਆਪਣੇ ਬੱਚਿਆਂ ਨੂੰ ਲੈ ਕੇ ਜਾਂਦੀਆਂ ਹੈਗੀਆਂ, ਉਹਨਾਂ ਤਾਈਂ ਬੜੀ ਮੁਸ਼ਕਲ ਜਿਹੜੀ ਹੈਗੀ ਹੈ ਹੋ ਰਹੀ ਹੈ। ਔਰ ਇੱਥੇ ਮੈਨੂੰ ਲੱਗਦਾ ਜਾਂ ਤੇ ਪ੍ਰਸ਼ਾਸਨ ਅੱਖਾਂ ਬੰਦ ਕਰਕੇ ਸੁੱਤਾ ਪਿਆ, ਜਾਂ ਉਹ ਆਪ ਹੀ ਜਾਣ ਬੁੱਝ ਕੇ ਇਹ ਕਰਵਾਉਂਦੇ ਪਏ ਹੈਗੇ ਆ ਕਿ ਇਹ ਲੋਕੀ ਜਿਹੜੇ ਹੈਗੇ ਆ ਤੰਗ ਹੀ ਰਹਿਣ, ਜਿੱਥੇ ਪਹਿਲਾਂ ਵੱਸਦੇ ਸੀ ਉੱਦਾਂ ਹੀ ਰਹਿਣ। ਅਸੀਂ ਹੁਣ ਇੱਕ ਚੀਜ਼ ਸੋਚੀ ਹੈ ਕਿ ਅਗਰ ਇਹ ਚੰਦ ਦਿਨਾਂ ਦੇ ਵਿੱਚ ਵਿੱਚ ਇਹ ਜਿਹੜਾ ਰਸਤਾ ਸਾਡਾ ਜਾਂ ਜਿਹੜੀ ਸਲੈਬ ਹੈਗੀ ਹੈ, ਅਗਰ ਇਹ ਸਾਫ਼ ਸੁਥਰੀ ਕਰਕੇ ਜਾਂ ਇਹਨੂੰ ਦੁਬਾਰਾ ਅੱਛੀ ਤਰ੍ਹਾਂ ਮਟੀਰੀਅਲ ਪਾ ਕੇ ਇਹਨੂੰ ਚੰਗਾ ਰਸਤਾ ਬਣਾ ਦਿੰਦੇ ਹੈ ਤੇ ਠੀਕ ਹੈ, ਨਹੀਂ ਤੇ ਅਸੀਂ ਪੂਰਾ ਮੁਹੱਲਾ ਜਿਹੜਾ ਸਾਡਾ ਵਾਰਡ ਨੰਬਰ 2 ਹੈਗਾ ਜਾਂ ਜਿਹੜੇ ਵੀ ਇੱਥੋਂ ਰਾਹਗੀਰ ਗੁਜ਼ਰਦੇ ਹੈਗੇ ਆ, ਅਸੀਂ ਸਾਰੇ ਡੀਸੀ ਸਾਹਿਬ ਕੋਲ ਪੇਸ਼ ਹੋਵਾਂਗੇ ਜਾ ਕੇ ਤੇ ਆਪਣੀ ਇੱਕ ਜਿਹੜੀ ਮੰਗ ਦੱਸਾਂਗੇ ਕਿ ਇਹ ਕਿਹੜੇ ਅਧਿਕਾਰੀਆਂ ਨੇ ਕੰਮ ਕਰਵਾਇਆ ਔਰ ਕਿਹਦੀ ਦੇਖ ਰੇਖ ਦੇ ਵਿੱਚ ਇਹ ਕੰਮ ਹੋਇਆ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਦਾਸ ਰਾਮ ਚੌਹਾਨ।
ਕਿਹੜੀ ਜਗ੍ਹਾ ਖੜੇ ਹੋ ਵੇਲੇ ਤੁਸੀਂ?
ਇਹ ਖਰਕੜੇ ਦੇ ਹਸਪੀਟਲ ਦੇ ਨਾਲ ਹੀ ਖੜੇ ਹਾਂ।
ਪਿਛਲੇ ਦਿਨੀ ਇੱਥੇ ਇੱਕ ਸਲੈਪਾਂ ਪਾਈਆਂ ਗਈਆਂ ਸੀਗੀਆਂ ਪੁਲੀ ਦੇ ਉੱਤੇ, ਜਿਹੜੀਆਂ ਟੁੱਟ ਗਈਆਂ ਸੀ, ਜਿਹਨੂੰ ਲੈ ਕੇ ਤੁਹਾਡੇ ਲੋਕਾਂ ਦੇ ਵਿੱਚ ਰੋਸ ਵੀ ਸੀਗਾ ਕਾਫੀ ਕਿ ਇੱਥੇ ਘਟੀਆ ਮਟੀਰੀਅਲ ਯੂਜ਼ ਕੀਤਾ ਗਿਆ ਤੇ ਪਾਈਪਾਂ ਜਿਹੜੀਆਂ ਪਈਆਂ ਸੀਗੀਆਂ ਉਹ ਬਾਹਰ ਕੱਢੀਆਂ ਸੀਗੀਆਂ। ਹੁਣ ਦੇਖਿਆ ਕਿ ਉਹੀ ਪਾਈਪਾਂ ਦੁਬਾਰਾ ਪਾ ਦਿੱਤੀਆਂ ਗਈਆਂ।
ਐਕਚੁਅਲੀ ਜਦੋਂ ਇਹਨਾਂ ਪਿੱਛੇ ਲੈਂਟਰ ਪਾਇਆ ਨਾ, ਉਹ ਵੀ ਖਰਾਬ ਪਾਇਆ ਸੀ, ਉਹ ਸਿਸਟਮੈਟਿਕ ਨਹੀਂ ਪਾਇਆ। ਫਿਰ ਦੁਬਾਰਾ ਇਹਨਾਂ ਪਾਈਪਾਂ ਪਾਈਆਂ, ਉਹ ਵੀ ਇਸੇ ਤਰ੍ਹਾਂ ਪਾਈਆਂ। ਪਹਿਲਾਂ ਜਿਹੜੀਆਂ ਪਾਈਆਂ ਉਹ ਵੀ ਸਫਾਈ ਕਿਸੇ ਨੇ ਕੀਤੀ ਨਹੀਂ ਹੈ, ਗੰਦ ਤੇ ਪੈਣਾ ਹੀ ਪੈਣਾ ਫਿਰ।
ਠੀਕ ਹੈ ਨਾ?
ਲੱਗਦਾ ਨਹੀਂ ਇੱਥੇ ਪੈਸਾ ਜਿਹੜਾ ਸਰਕਾਰ ਦਾ ਲਗਾਇਆ ਗਿਆ, ਜਿੱਦਾਂ ਸਲੈਬਾਂ ਪਾਈਆਂ, ਦੁਰਉਪਯੋਗ ਹੀ ਕੀਤਾ ਗਿਆ?
ਉਹ ਸਾਰਾ ਨਹੀਂ, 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 ਬਿਲਕੁਲ ਨਹੀਂ ਕੀਤਾ, ਬਿਲਕੁਲ ਨਹੀਂ ਕੀਤਾ। ਹਾਂ, ਅਸੀਂ ਕਈ ਵਾਰ ਰਿਕੁਐਸਟ ਕਰਦੇ ਹਾਂ ਇਹਨਾਂ ਨੂੰ ਜੋ ਵੀ ਹੈ, ਮਗਰ ਕਿਸੇ ਨੇ ਸੁਣਵਾਈ ਨਹੀਂ ਕੀਤੀ ਹੈ।
ਨਹੀਂ, ਉਹ ਪੈਸਾ ਬਰਬਾਦ ਨਹੀਂ ਗਿਆ ਫਿਰ ਜਿਹੜਾ
ਉਹ ਤੇ ਨੈਚੁਰਲੀ ਉਹ ਤੇ ਜਾਣਾ ਹੀ ਜਾਣਾ, ਬਰਬਾਦ ਹੁੰਦਾ ਹੀ ਹੁੰਦਾ।
ਹੁਣ ਕੀ ਪਰੇਸ਼ਾਨੀ ਆ ਰਹੀ ਹੈ ਲੋਕਾਂ ਨੂੰ?
ਪਰੇਸ਼ਾਨੀ ਇਹ ਵੀ ਪਹਿਲੇ ਕੋਲੋਂ ਵੀ ਜ਼ਿਆਦਾ ਗੰਦ ਪੈ ਗਿਆ, ਨਾ ਨਿਕਾਸੀ ਹੈ ਤਾਂ ਨਾ ਗੰਦ ਸਾਫ਼ ਹੋ ਰਿਹਾ। ਇੱਥੇ ਬੱਚਿਆਂ ਲੰਘਣਾ, ਮੋਟਰਸਾਈਕਲ, ਗੱਡੀਆਂ ਲੰਘਦੀਆਂ, ਸਾਰੀਆਂ ਲੰਘਦੀਆਂ, ਤਾਂ ਪ੍ਰੋਬਲਮ ਤਾਂ ਆਉਂਦੀ ਆਉਂਦੀ ਹੈ।
ਕਿਹਨਾਂ ਵੱਲੋਂ ਕਰਵਾਇਆ ਗਿਆ ਕੰਮ ਇਹ?
ਇਹ ਤੇ ਯੂਨੀਅਨ ਕਮੇਟੀ ਨੇ ਕਰਵਾਇਆ। ਹਾਂ, ਕਮੇਟੀ ਨੇ ਕਰਵਾਇਆ।
ਕਮੇਟੀ ਦੇ ਅੰਡਰ ਆਉਂਦਾ ਹੈ?
ਹਾਂ, ਕਮੇਟੀ ਦੇ ਅੰਡਰ ਹੀ ਹੈ।
ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਕਰਨੇ ਕਿ ਇਹਨੂੰ ਦੁਬਾਰਾ ਅੱਛੀ ਤਰ੍ਹਾਂ ਇਹਨਾਂ ਨੂੰ ਪੁੱਟੀਏ ਤੇ ਦੁਬਾਰਾ ਠੀਕ ਕਰਨੇ ਜੋ ਵੀ ਹੈ। ਹਾਂ, ਨਿਕਾਸੀ ਚਾਹੀਦੀ ਹੈ। ਦੇਖੋ ਨਾ, ਕਾਫੀ ਏਰੀਆ ਦਾ ਪਾਣੀ ਇੱਥੇ ਆਉਂਦਾ, ਨਿਕਾਸੀ ਹੈ, ਉਹ ਨਿਕਾਸੀ ਨਹੀਂ ਹੈ, ਇੱਥੋਂ ਲੈ ਕੇ ਅੱਗੇ ਤੱਕ ਨਿਕਾਸੀ ਨਹੀਂ ਹੈ।